ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਸ਼ਹਿਰ ਬਰਨਾਲੇ ਤੋਂ ਕਵਰ ਕਰਾਂਗੇ ਜੀ। ਜਾਨਵਰ ਦਿਖਾ ਦਾਂਗੇ ਤੁਹਾਨੂੰ ਸੂਏ ਸਵਾਏ ਤਿੰਨ ਤੇ ਚਵਾਈ ਆਪਾਂ ਇੱਕ ਦੂਏ ਕਰਕੇ ਦਿਖਾ ਸਕਦੇ ਹਾਂ। ਟੌਪ ਦੇ ਆ ਜੀ, ਇੱਕ ਸੂਈ ਸਵਾਈ ਤੁਹਾਨੂੰ ਬੂਰੀ ਦਿਖਾ ਦਿਆਂਗੇ, ਮਗਰ ਕੀ ਉਹ ਵੀ ਪੁੱਛਾਂਗੇ, ਕਿੰਨਾ ਕੁ ਦੁੱਧ ਰੈਡੀ ਉਹ ਵੀ ਪੁੱਛਾਂਗੇ, ਤੇ ਦੋ ਤੁਹਾਨੂੰ ਮੋਹਰਾ ਨਸਲ ਦਿਖਾ ਦਿਆਂਗੇ, ਇੱਕ ਵਿਚਾਲੜੀ ਝੋਟੀ ਤੁਹਾਨੂੰ ਚਵਾਈ ਕਰਕੇ ਦਿਖਾ ਦਿਆਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਠੀਕ ਹੈ ਜੀ ਮਹਾਰਾਜ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
ਆਪਣਾ 87278 ਜੀ 16015 ਜੀ।
16015, ਪਿੰਡ ਸ਼ਹਿਰ ਆਪਣਾ ਬਰਨਾਲਾ, ਤਹਿਸੀਲ ਵੀ ਬਰਨਾਲਾ ਤੇ ਜ਼ਿਲ੍ਹਾ ਵੀ ਬਰਨਾਲਾ ਜੀ।
ਸ਼ਹਿਰ ਬਰਨਾਲਾ ਜੀ। ਹਾਂਜੀ।
ਤੇ ਬਾਪੂ ਜੀ ਅੱਜ ਕਿੰਨੇ ਨਗ ਆਪਣੇ ਕੋਲੇ?
ਆਪਣੇ ਕੋਲ ਤਿੰਨ ਨਗ ਹੈ ਜੀ।
ਤਿੰਨ ਨਗ ਆ ਗਏ ਆਪਣੇ ਕੋਲੇ ਤੇ ਤਿੰਨ ਹੀ ਸੂਏ ਸਬਾਏ, ਤਿੰਨਾਂ ਥੱਲੇ ਦੁੱਧ ਰੈਡੀ।
ਹਾਂਜੀ, ਤਿੰਨੇ ਸੂਏ ਰੈਡੀ।
ਇੱਕ ਆਪਾਂ ਮੋਹਰਾ ਨਸਲ ਵਾਲੀ ਝੋਟੀ ਦੀ ਚਵਾਈ ਕਰਕੇ ਦਿਖਾ ਦੇਣੀ ਹੈ ਹਨਾ, ਤੇ ਕਿਉਂਕਿ ਸਾਰੀਆਂ ਦੀ ਆਪਾਂ ਚਵਾਈ ਨਹੀਂ ਕਰ ਸਕਦੇ।
ਹਾਂਜੀ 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 ਹਾਂਜੀ।
ਤੇ ਪਹਿਲਾਂ ਆਪਾਂ ਬੂਰੀ ਬਾਰੇ ਆ ਜਾਓ ਇੱਧਰਲੇ ਪਾਸੇ ਮਾੜਾ ਜਿਹਾ। ਕੀ ਡਿਟੇਲ ਆ ਜੀ, ਕਦੋਂ ਸੂਈ ਹੈ ਇਹ ਝੋਟੀ?
ਇਹਨੂੰ ਅੱਜ ਸੂਈ ਨੂੰ ਹੋ ਗਏ ਜੀ 13-14 ਦਿਨ ਝੋਟੀ ਨੂੰ।
13 ਤੋਂ 14 ਦਿਨ ਸੂਈ ਨੂੰ ਹੋ ਗਏ ਜੀ।
ਹਾਂ, 10 ਕਿਲੋ ਦੁੱਧ ਹੈ ਜੀ।
ਤੇ ਸੂਆ ਪਲੂਣਾ ਜੀ, ਖੋਲੋ ਜੀ, ਇਹਦਾ ਤੋਰਾ ਕਰਾ ਕੇ ਚੈੱਕ।
ਹਾਂਜੀ, ਪਲੂਣ ਹੈ ਜੀ।
ਚੰਗੀ ਹੈ ਜੀ।
ਹਾਂਜੀ,
ਇਹਦੀਆਂ ਤੁਹਾਨੂੰ ਕਿਸੇ ਦੀਆਂ ਅਸੀਂ ਧਾਰਾਂ ਨਹੀਂ ਮਾਰ ਕੇ ਦਿਖਾਉਂਦੇ, ਇੱਕ ਤੁਹਾਨੂੰ ਚਵਾਈ ਕਰਕੇ ਦਿਖਾਏ। ਧਾਰਾਂ ਧੁਰਾਂ ਦੇ ਓਕੇ ਹੈ ਜੀ?
ਓਕੇ ਜੀ, ਓਕੇ, ਫੁੱਲ ਗਾਰੰਟੀ ਫੁੱਲ।
ਲੈ ਚਲੋ ਜੀ। ਤੇ ਕੁਆਲਿਟੀ ਚੰਗੀ, ਦੰਦਾਂ ਦੁੰਦਾਂ 'ਚ ਕਿਵੇਂ ਹੋਊ ਜੀ ਇਹ?
ਦੰਦ ਚੌਗੀ ਹੈ ਜੀ।
ਚੌਗੀ ਓਕੇ। ਮਗਰ ਕੱਟਾ ਜੀ ਇਹਦੇ ਓਕੇ।
ਹਾਂਜੀ,
ਥਣ ਲੇਵੇ ਦੀ ਪੂਰੀ ਸਾਫ, ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਆਹ ਦੇਖੋ ਜੀ, ਕੁਆਲਿਟੀ ਵਾਈਜ਼ ਝੋਟੀ ਹੈ ਜੀ। ਮੋੜ ਲਿਓ, ਆ ਜਾਓ ਆ ਜਾਓ ਜੀ, ਕੋਈ ਚੱਕਰ।
ਆ ਜਾ ਪੁੱਤ।
ਆਹ ਦੇਖੋ ਜੀ, ਸੋਹਣੀ ਸੁਨੱਖੀ ਤੇ ਬਾਕੀ ਤਾਂ ਪਿਓਰ ਬੂਰੀ, ਤਿਲਾਂ ਵਾਲੀ ਬੂਰੀ ਆਪਾਂ ਇਹਨੂੰ ਕਹਿ ਸਕਦੇ ਹਾਂ। ਦੁੱਧ ਬਾਪੂ ਜੀ ਕਹਿੰਦੇ 10 ਕਿਲੋ ਤਾਂ ਮਿਣ ਕੇ ਦੇ ਦਾਂਗੇ, ਹੈ 11 ਹੀ ਹਨਾ।
ਹਾਂਜੀ,
ਓਕੇ, ਬੰਨ ਦਿਓ ਜੀ। ਤੇ ਰੇਟ ਕੀ ਆ ਗਿਆ ਜੀ ਇਹਦਾ?
ਰੇਟ ਇਹਦਾ 1.25 ਕਰਦੇ ਆ ਜੀ।
ਮਾਨਤਾਨ ਵਿੱਚ ਹੋ ਜਾਊਗਾ, ਬਹੁਤ ਜਾਇਜ਼ ਰੇਟ ਤੇ ਆ ਜੀ।
ਹਾਂਜੀ, ਹੋ ਜੂ ਮਾਨ।
ਤੇ ਆਜੋ ਜੀ, ਹੁਣ ਆਪਾਂ ਗੱਲ ਕਰ ਲਈਏ 2 ਨੰਬਰ ਝੋਟੀ, ਇਹਨੂੰ ਵੀ ਖੋਲ ਲਓ। ਇਹ ਕਦੋਂ ਸੂਈ ਹੈ ਜੀ, ਕੀ ਮਗਰ ਹੈ ਇਹਦੇ?
ਇਹਨੂੰ ਅੱਜ ਹੋ ਗਏ ਜੀ 13-14 ਦਿਨ ਹੀ ਇਹਨੂੰ ਹੋ ਗਏ ਸੂਈ ਨੂੰ। ਮਗਰ ਇਹਦੇ ਕੱਟਾ ਹੈ ਜੀ, ਦੂਜਾ ਸੂਆ ਜੀ।
ਤੇ ਸੂਆ ਕਿਹੜਾ ਜੀ? ਸੂਆ ਦੂਜਾ। ਤੇ ਕਿੰਨਾ ਦੁੱਧ ਰੈਡੀ ਆ ਜੀ?
ਦੁੱਧ 14 ਜੀ ਇਸ ਵਕਤ।
ਤੇ ਸਿੰਗ ਸੱਲਾ ਤੇ ਕੱਦ ਕਾਠ ਦੀ ਲੇਖਾ ਹੀ ਮੁੱਕਿਆ ਹਨਾ ਜੀ।
ਹਾਂਜੀ,
ਵੱਡੇ ਸਾਈਜ਼ ਦੀ ਆ ਗਈ ਜੀ, ਦੁੱਧ 14 ਕਿਲੋ ਰੈਡੀ ਆ। ਠੀਕ ਆ ਜੀ। ਆਹ ਦੇਖੋ, ਕੱਲਾ ਕੱਲਾ ਥਣ ਤੇ ਚਾਰੇ ਥਣ ਸਪੇਸ ਦੇ ਉੱਪਰ ਲੱਗੇ ਵੇ ਆ। ਲਿਆਓ ਜੀ ਬਸ। ਚੰਗੀ ਸਾਫ ਸੁਥਰੀ ਹੈ ਜੀ,
ਬਹੁਤ ਸਾਫ਼ ਝੋਟੀ ਹੈ ਜੀ।
ਬਹੁਤ ਸਾਫ ਸਿੰਗ ਸੱਲੇ ਤੇ ਕੱਦ ਕਾਠ ਦੀ ਇੱਕ ਨੰਬਰ ਹਨਾ।
ਹਾਂਜੀ,
ਆਹ ਦੇਖੋ ਜੀ, ਚਵਾਈ ਇਹਦੀ ਤੁਹਾਨੂੰ ਕਰਕੇ ਦਿਖਾਵਾਂ, ਠੀਕ ਹੈ ਜੀ। ਤੇ ਚਵਾਈ ਕਰਕੇ ਆਪਾਂ ਬਾਅਦ ਦੇ ਵਿੱਚ ਤੁਹਾਨੂੰ ਇਹਦਾ ਰੇਟ ਵੀ ਦੱਸਾਂਗੇ। ਐਂਡ ਤਾਈਂ ਵੀਡੀਓ ਦੇ ਨਾਲ ਬਣੇ ਰਹੋ ਜੀ।
ਆਹ ਦੇਖੋ ਜੀ, ਥਣ ਲੇਵੇ ਦੀ ਸਾਫ, ਮਗਰ ਕੱਟਾ। ਤੇ ਸੂਈ ਵੀ ਕਿੰਨੇ ਦਿਨਾਂ ਦੀ ਹੈ ਜੀ?
ਇਹਨੂੰ 13-14 ਦਿਨ ਹੋ ਗਏ ਜੀ ਇਹਨੂੰ, ਅੱਜ 14ਵਾਂ ਦਿਨ ਹੈ ਇਹਨੂੰ।
ਤੇ ਲਾਸਟ ਵਾਲੀ ਜੀ, ਇਹ ਕਿਹੜਾ ਸੂਆ?
ਇਹ ਹੈਗੀ ਹੈ ਜੀ ਹੁਣ ਚੌਥੇ ਸੂਏ ਜੀ।
ਤੇ ਬੱਚਾ ਇਹਦਾ ਆ ਬੈਠਾ ਕੱਟਾ ਜੀ?
ਹਾਂਜੀ, ਕੱਟੀ ਆ ਜੀ ਮਗਰ।
ਕੱਟੀ, ਓਕੇ ਜੀ। ਕਿੰਨਾ ਦੁੱਧ ਰੈਡੀ ਹੈ ਥੱਲੇ?
ਇਹਦੇ ਥੱਲੇ ਜੀ ਹੁਣ 14 ਕਿਲੋ ਦੁੱਧ ਤਿਆਰ ਹੈ।
ਬਹੁਤ ਹੀ ਜ਼ਿਆਦਾ ਚੰਗੀ ਬਰੀਡ ਤੇ ਚੰਗੇ ਵਜਨ ਚ ਮੱਝ ਆ ਗਈ ਹੈ ਨਾ ਜੀ, ਖਿੱਚੇ ਤੋਂ ਵੀ ਖਿੱਚੀ ਨਹੀਂ ਜਾ ਰਹੀ।
ਓਕੇ। ਹਾਂਜੀ ਹਾਂਜੀ।
ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ ਸੁਥਰੀ। 14,
ਇਹਦਾ ਦੁੱਧ ਜੀ 9 ਕਿਲੋ ਟਾਈਮ ਦਾ ਚੋ ਕੇ ਦੇਵਾਂਗੇ ਜੇ ਬੰਦੇ ਨੇ ਆਪਾਂ ਤੋਂ 5-7 ਦਿਨ ਅੜਕ ਕੇ ਮੈਂ ਲੈਣੀ।
ਓਕੇ, 5-7 ਦਿਨ ਧਾਰਾਂ ਧੂਰਾਂ ਤੁਸੀਂ ਆ ਕੇ ਮਾਰ ਕੇ ਚੋ ਕੇ ਲੈ ਜਾਓ। ਬਾਈ ਕਹਿੰਦਾ ਭਾਵੇਂ ਸਾਈ ਕਰ ਲਿਓ। 14 ਕਿਲੋ ਦਾ ਹੁਣ ਬਾਈ ਕਹਿੰਦਾ ਰੈਡੀ ਆ ਤੇ ਮਿਲ ਜਾਣਾ ਤੁਹਾਨੂੰ ਇਹ ਥੱਲੋਂ 9 ਕਿਲੋ ਪਰ ਟਾਈਮ ਦਾ, ਜਿੱਦੇ ਰੈਡੀ ਹੋ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ।
ਚੰਗੇ ਥਣ ਲੇਵੇ ਤੇ ਚੰਗੇ ਹਵਾਨੇ ਦੀ ਆ ਗਈ ਜੀ। ਤੇ ਐਕਸਟਰਾ ਆਪਾਂ ਕਹਿ ਸਕਦੇ ਹਾਂ ਦੋ ਮੱਝਾਂ ਜਿੰਨਾ ਇਹਦੇ ਵਿੱਚ ਵੇਟ ਹੈ ਜੀ। ਲੈ ਚਲੋ, ਚੰਗੀਆਂ ਚੋਂ ਆ ਗਈ। ਬਾਕੀ ਦੀ ਗੱਲ ਅੱਜ ਵੀ ਚੰਗਾ ਦੁੱਧ ਰੈਡੀ ਹੈ। ਕਿੰਨੇ ਦਿਨਾਂ ਦਾ ਸੂਆ ਜੀ?
ਅੱਜ ਇਹਨੂੰ ਜੀ ਹੋ ਗਿਆ 8 ਦਿਨ ਸੂਈ ਨੂੰ।
8 ਦਿਨ ਸੂਈ ਨੂੰ। ਓਕੇ ਜੀ, 8 ਦਿਨ ਸੂਈ ਨੂੰ ਹੋ ਗਏ ਜੀ ਇਹਨੂੰ। ਚੰਗੀਆਂ ਝੋਟੀਆਂ ਦੇ ਵਿੱਚੋਂ ਆ ਗਈ ਜੀ। ਆਹ ਦੇਖੋ, ਥਣ ਲੇਵੇ ਦੀ ਸਾਫ ਸੁਥਰੀ, ਚੰਗੀ ਸਾਫ ਸੁਥਰੀ ਹੈ ਜੀ। ਆਹ ਦੇਖੋ, ਮਗਰ ਕੱਟੀ ਤੇ ਹਜੇ ਮੈਲੇ ਤੇ ਜਿਹਦੇ ਨੂੰ ਝੋਟੀ ਨੇ ਚੱਲਣਾ, ਗੱਲਾਂ ਕੁਛ ਹੋਰ ਹੀ ਹੋਣਗੀਆਂ। ਇਹਦੀ ਕੀ ਪ੍ਰਾਈਸ ਅੱਜ ਜੀ ਅੱਜ ਦਾ?
ਇਹਦਾ 1.60 ਮੁੱਲ ਹੈ ਜੀ।
ਚਾਹੇ ਰੇਟ ਆ ਮੱਝ ਦੇ ਹਿਸਾਬ ਨਾਲ। ਛੱਡ ਲਓ ਫਿਰ ਬੱਚਾ ਇਹਦੇ ਥੱਲੇ ਜੀ, ਇਹਦੀ ਤੁਹਾਨੂੰ ਚਵਾਈ ਕਰਕੇ ਦਿਖਾ ਦਿਆਂਗੇ।
ਹਾਂਜੀ
ਤੇ ਜੇ ਨਾ ਮੱਝ ਵਿਕੀ, ਆਪਾਂ ਇਹਦੀ ਚਵਾਈ 9 ਕਿਲੋ ਡੰਗ ਦੀ ਕਰਨੀ ਹੀ ਕਰਨੀ ਹੈ ਨਾ, ਕਰਕੇ ਵੇਚਣੀ ਆ ਬਾਪੂ ਜੀ ਕਹਿੰਦੇ।
ਹਾਂਜੀ ਹਾਂਜੀ, ਕਰਾ ਦਿਆਂਗੇ। ਹਾਂਜੀ ਹਾਂਜੀ।
ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਆ, ਸ਼ਾਂਤ ਸੁਭਾਅ ਦੀ ਹੈ ਝੋਟੀ, ਇੱਕ ਨੰਬਰ। ਆਹ ਦੇਖੋ ਵੀਰੋ, ਬੱਚਾ ਬੰਨਤਾ ਤੇ ਥੱਲਿਓ ਨਾ ਝੋਟੀ ਨੇ ਥਣ ਕੱਢਿਆ ਕੇਲੇ ਵਰਗੇ ਜਮਾ ਹਨਾ। ਇਹਨੂੰ ਕਹਿੰਦੇ ਆ ਵੀ ਗਿੱਠ ਗਿੱਠ ਤੇ ਥਣ ਲੱਗਿਆ ਵਾ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ, ਕੋਈ ਗੱਲ ਨਹੀਂ, ਬਸ ਚੋ ਦਿਓ,
ਤੋਰ ਵੀ ਦਿੰਨੇ ਆਪਾਂ, ਤੋਰੇ ਤੋਂ ਜੱਜ ਜੀ ਮਾੜੀ ਜਿਹੀ ਤੋਰ ਦਿੰਦੇ।
ਤੋੜ ਦਿਓ ਫਿਰ ਇੱਥੇ ਇੱਥੇ ਤੋੜ ਦਿਓ, ਕੋਈ ਚੱਕਰ ਨਹੀਂ, ਭੈਣ ਭਰਾਵਾਂ ਦੀ ਤਸੱਲੀ ਹੋ ਜੇ ਹਨਾ।
ਹਾਂ, ਮੈਂ ਕਿਹਾ ਤਸੱਲੀ ਹੋ ਜੇ ਹਨਾ, ਅਗਲੇ ਨੇ ਜਿਹਨੇ ਭੈਣ ਭਾਈ ਨੇ ਪੈਸਾ ਲਾਉਣਾ,
ਓਕੇ ਜੀ, ਆਹ ਦੇਖੋ ਜੀ, ਪੈਸਾ ਲਾਉਣਾ ਜੀ, ਪੈਸਾ ਬਣਦਾ ਬਹੁਤ ਔਖਾ ਜੀ। ਆਹ ਦੇਖੋ ਜੀ, ਮੋੜ ਲਿਓ ਜੀ ਬਸ। ਕੱਲਾ ਕੱਲਾ ਥਣ ਸਪੇਸ ਦੇ ਉੱਤੇ ਝੋਟੀ ਚਾਰ ਚੁਫੇਰੇ ਮੂੰਹੋਂ ਬੋਲ ਰਹੀ ਆ। ਜੇ ਆਪਾਂ ਇਹ ਸੁੰਦਰਤਾ ਦੇਖੀਏ, ਬਹੁਤ ਜ਼ਿਆਦਾ ਸੁੰਦਰਤਾ ਤੇ ਸ਼ਾਂਤ ਸੁਭਾਅ ਦੀ। 7 ਕਿਲੋ ਪਰ ਟਾਈਮ ਦਾ ਦੁੱਧ ਤੁਸੀਂ ਮਿਣ ਕੇ ਲਿਜਾ ਸਕਦੇ ਹੋ ਜੀ। ਆਹ ਦੇਖੋ ਜੀ, ਇਹ ਸ਼ਾਂਤ ਸੁਭਾਅ ਦੀ। ਹੁਣ ਆਪਾਂ ਤੋਰਤੀ, ਜਿਵੇਂ ਮਰਜ਼ੀ ਬਹਿ ਜਾਓ ਹਨਾ ਥੱਲੇ।
ਜਿਵੇਂ ਮਰਜ਼ੀ ਬਹਿ ਜਾਓ ਜੀ, ਕੁਛ ਨਹੀਂ ਕਹਿਣਾ।
ਓਕੇ ਜੀ, ਓਕੇ ਓਕੇ ਓਕੇ। ਚਲੋ ਜੀ, ਕਰ ਦਿਓ ਫਿਰ ਚਵਾਈ ਸ਼ੁਰੂ।
ਐ ਹਟ ਪੁੱਤ ਓਏ,
ਕੋਈ ਬੱਚੇ ਦਾ ਨਹੀਂ ਇਹਨੂੰ, ਕੋਈ ਕੁਛ ਨਹੀਂ, ਜਿਵੇਂ ਮਰਜ਼ੀ ਚੋਈ ਚਲੋ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਚਵਾਈ ਪਸਮਾ ਇੱਕ ਨੰਬਰ ਆ ਜੀ,
ਇੱਕ ਨੰਬਰ ਪਸਮਾ ਜੀ ਜਮਾ।
ਜਮਾ ਜੀ, ਜਮਾ ਜਮਾ, ਕੋਈ ਸ਼ੱਕ ਵਾਲੀ ਗੱਲ ਨਹੀਂ। ਅੱਜ ਸੇਵਾ ਕਰਕੇ ਜਮਾ ਦੁੱਧ ਰੈਡੀ ਤੇ ਲਿਆਂਦੀ ਵੀ ਆ। ਤੇ ਦੁੱਧ ਬਾਪੂ ਜੀ ਹੋਰ ਵੀ ਵਾਜਬ ਹੈ।
ਹੋਰ ਵਧੋ ਜੀ ਦੁੱਧ।
ਓਕੇ, ਕਹਿਣੀ ਤੇ ਕਰਨੀ 'ਚ ਫਰਕ ਬਹੁਤ ਹੁੰਦਾ ਜੀ, ਜਿਹੜੀ ਕਹਿਣੀ ਉਹ ਕਰਕੇ ਦਿਖਾਉਣੀ ਹੁੰਦੀ ਉਹ ਹੁੰਦੀ ਆ ਹਨਾ ਜੀ।
ਬਸ ਉਹ ਸਭ ਤੋਂ ਵੱਡੀ ਚੀਜ਼ ਉਹ ਆ ਜੀ।
ਸਭ ਤੋਂ ਵੱਡੀ ਚੀਜ਼ ਉਹ ਹੁੰਦੀ ਹੈ ਜੀ। ਕਹਿ ਤਾਂ ਮੈਂ ਦੇਊਂਗਾ ਬਾਈ ਮੇਰੀ ਮੱਝ ਥੱਲੇ ਦੁੱਧ 15 ਕਿਲੋ ਹੈ ਜੀ, ਤੇ ਪਰ ਜਦੋਂ ਕਰਨੀ ਪਈ ਪੂਰੀ ਉਦੋਂ ਫਿਰ ਪਤਾ ਲੱਗਦਾ ਜੀ।
ਹਾਂਜੀ, ਸਹੀ ਗੱਲ ਹੈ ਜੀ। ਨਾ ਆਪਣਾ ਜੀ ਇਹ ਝੋਟੀ ਦੀ ਤਾਂ ਗਰੰਟੀ ਹੈ।
ਗਾਰੰਟੀ ਹੈ, ਬਾਕੀ ਰੈਡੀ ਦੁੱਧ ਆ।
8 ਦਿਨ ਬੰਦਾ ਜਿਹੜਾ ਮਰਜ਼ੀ ਝੋਟੀ ਨੂੰ ਚੋ ਕੇ ਆਪਣਾ ਮੋਕ ਹੋਵੇ, ਭੂਰ ਸ਼ਰਲਾ ਹੋਵੇ, ਆਪਣੀ ਜਦੋਂ ਮਰਜ਼ੀ ਬੇਸ਼ੱਕ ਦੀ ਵਾਪਸ ਕਰ ਜੇ।
ਓਕੇ ਜੀ,
ਹਾਂ, ਦੁੱਧ ਜਿਹੜਾ ਚੋ ਕੇ ਲੈ ਗਿਆ, ਦੁੱਧ ਅਗਲੇ ਦੀ ਸੇਵਾ ਦਾ।
ਓਕੇ ਜੀ। ਹਾਂ, ਗਾਂ ਸੇਬ ਓਕੇ ਆ,
ਕੋਈ ਭਾਰ ਭਰੋਟੇ ਦਾ ਨੁਕਸ ਹੋਵੇ, ਕੋਈ ਮੋਕ ਦਾ ਹੋਵੇ, ਆਪਣੀ ਗਰੰਟੀ ਹੋ।
ਠੀਕ ਹੈ ਜੀ।
ਕੋਈ ਥਣ ਵੱਧ ਘੱਟ ਹੋਵੇ, ਕੋਈ ਨਹੀਂ ਵੀ ਭੈਣ ਭਾਈ ਚੋਣ ਜਾਣਦਾ, ਤਾਂ ਵੀ ਆਪਣੀ ਗਰੰਟੀ ਹੋ।
ਦੱਸੀ ਜਾਂਦੇ ਕਰ ਦਿਓ ਜੀ ਚਵਾਈ।
ਆ ਬਾਲਟੀ ਖਾਲੀ ਆਈ ਦਿਖਾ।
ਹਾਂਜੀ, ਓਕੇ ਜੀ, ਓਕੇ। ਪੀੜੀ ਕਰ ਲਓ ਨੇੜੇ, ਆਰਾਮ ਨਾਲ ਬਹਿ ਕੇ ਚੋਲੋ, ਕੋਈ ਚੱਕਰ ਨਹੀਂ।
ਧੰਨ ਗੁਰੂ ਨਾਨਕ।
ਆਹ ਦੇਖੋ, ਵੀਡੀਓ ਐਂਡ ਤਾਈਂ ਸਾਰੀ ਦੇਖ ਲਿਓ ਜੀ। ਸਾਰੀ ਵੀਡੀਓ ਦੇਖ ਕੇ ਫਿਰ ਤੁਸੀਂ ਫੋਨ ਲਾਉਣਾ ਗਾ। ਆਹ ਦੇਖੋ, ਚਵਾਈ ਪੋਲੀ ਤੇ ਮੋਟੀ ਜੀ।
ਵੱਧ ਗਾੜੀ ਬਹੁਤ ਵਧੀਆ ਜੀ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਗਾੜੀ ਤੇ ਬਹੁਤ ਚੰਗੇ ਜੁੱਸੇ ਦੀ ਝੋਟੀ ਹੈ। ਬਾਕੀ ਸਾਰੇ ਭੈਣ ਭਰਾਵਾਂ ਦਾ Dhillon dairy Farm Bathinda ਦੇਖਣ ਆਇਆਂ ਦਾ ਬਹੁਤ ਬਹੁਤ ਧੰਨਵਾਦ। ਐਂ ਪਿਆਰ ਦਿੰਦੇ ਰਹੋ, ਆਪਾਂ ਤੁਹਾਡਾ ਸਾਥ ਦਿੰਦੇ ਰਵਾਂਗੇ। ਚੰਗੇ ਤੋਂ ਚੰਗਾ ਆਪਾਂ ਤੁਹਾਨੂੰ ਕਵਰ ਕਰਕੇ ਦਿੰਦੇ ਰਵਾਂਗੇ।
ਹੈ।
ਆਹ ਦੇਖੋ, ਦਿਖਾ ਦੇ ਮਾੜਾ ਮੂੰਹ
ਦੇਖ ਲਓ ਜੀ,
ਆ ਲਓ ਜੀ, ਠੀਕ ਆ, ਓਕੇ ਜੀ। 1.5 ਕਿਲੋ ਦੁੱਧ ਹੈਗਾ ਹੁਣ ਵੀ ਹਨਾ।
ਹੈਗਾ ਜੀ।
ਆ ਸ਼ੁਰੂ ਕਰਤੀ ਆਪਾਂ ਮਗਰਲੇ ਥਣਾਂ ਦੀ ਤੇ ਟਾਈਮ ਤੁਹਾਨੂੰ ਦਿਖਾਵਾਂਗੇ।
ਹਾਂ ਜੀ, ਬੱਚੀ ਚੋਂਦੇ
ਅੱਜ 12ਵਾਂ ਮਹੀਨਾ ਤੇ 1 ਤਰੀਕ ਸ਼ਾਮ ਦੇ 4:58 ਹੋਏ ਆ ਜੀ। ਠੀਕ ਹੈ,
ਆਪਾਂ ਤੜਕੇ ਜੀ 7 ਵਜੇ 6:30 ਵਜੇ ਮੱਝਾਂ ਚੋਲੀਆਂ।
ਓਕੇ। ਅੱਜ ਪਹਿਲਾਂ ਚੋ ਰਹੇ, ਓਕੇ।
ਆਪਾਂ 1.5 ਘੰਟਾ ਮੈਂ ਸੌਂਦੀ ਪਹਿਲਾਂ ਚੋਲੀ।
ਕਿਉਂਕਿ ਹੁਣ ਸਿਆਲ ਦੇ ਦਿਨ ਆ ਜੀ, 7 ਤਾਂ ਆਮ ਹੀ ਵੱਜ ਜਾਂਦੇ ਆ,
ਹਾਂ ਜੀ,
7 ਆਮ ਹੀ ਵੱਜ ਜਾਂਦੇ ਆ ਜੀ। ਬਾਕੀ ਜਿਹੜੀ ਸੂਈ ਸਵਾਈ ਹੈ ਕੋਈ ਲੁਕੋ ਕੇ ਨਹੀਂ ਰੱਖੀ ਵੀ ਤੁਸੀਂ ਜਦੋਂ ਮਰਜ਼ੀ ਆ ਕੇ ਚੋ ਸਕਦੇ ਹੋ ਜੀ।
ਜਮਾਂ ਜੀ ਜਮਾਂ। ਦੋ ਡੰਗ ਚੋਵੇ ਜੀ, ਚਾਰ ਡੰਗ ਚੋਵੇ, ਅਗਲਾ ਵੀ ਸਹੀ ਦੀ ਗੱਲ, ਕਿਸੇ ਚੀਜ਼ ਦਾ ਡਰ ਨਹੀਂ।
ਹਾਂਜੀ ਹਾਂਜੀ ਹਾਂਜੀ। ਲੀਟਰ ਭਾਵਾਂ ਦੀ ਬਾਪੂ ਜੀ ਦਾ ਕਹਿਣਾ ਤੁਸੀਂ ਆਪ ਦਾ ਲਿਆਇਓ ਨਾਲ।
ਪਰ ਵੀਡੀਓ ਜ਼ਰੂਰ ਤੁਹਾਡਾ ਸਾਰੀ ਦੇਖਣ ਦਾ ਫਰਜ਼ ਬਣਦਾ, ਉਸ ਤੋਂ ਬਾਅਦ ਦੇ ਵਿੱਚ ਫੋਨ ਲਾਉਣ ਦਾ ਤੁਹਾਡਾ ਫਰਜ਼ ਹੈ। ਜਲਦਬਾਜ਼ੀ ਜਮਾ ਨਾ ਕਰਿਓ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾਉਣਾ, ਤੁਹਾਡਾ ਕੰਮ ਆ ਪਸ਼ੂ ਖਰੀਦਣਾ ਤਸੱਲੀ ਨਾਲ। ਚਵਾਈ ਬਹੁਤ ਪੋਲੀ ਤੇ ਮੋਟੀ ਜੀ, ਹਨਾ?
ਹਾਂਜੀ, ਚਵਾਈ ਬਹੁਤ ਆ।
ਨਹੀਂ, ਚਵਾਈ ਚਵੂਈ ਪੂਰੀ ਪੋਲੀ ਤੇ ਮੋਟੀ ਜੀ। ਤੇ ਬਾਕੀ ਦਾ ਫੋਨ ਦੇ ਉੱਤੇ ਤੁਸੀਂ ਕੰਟੈਕਟ ਕਰ ਲੈਣਾ। ਤੇ ਇੱਕ ਮੁਹੱਲਾ ਬੋਲ ਦਿੰਦੇ ਜੀ ਆਪਣਾ ਕਿਹੜਾ ਹੈ ਜਾਂ?
ਆਪਣਾ ਜੀ ਇਹ ਸੰਘੇੜਾ ਚੌਂਕ ਨੇੜੇ ਗੁਰੂ ਗੋਬਿੰਦ ਸਕੂਲ ਤੇ ਕੁਟੀਆ ਵਾਲੀ ਗਲੀ।
ਕੁਟੀਆ ਵਾਲੀ ਗਲੀ ਬਾਈ।
ਹਾਂ।
ਤੇ ਨਾਮ ਆਪਣਾ ਜੀ?
ਆਪਣਾ ਨਾਮ ਆ ਜੀ ਬਲਵੰਤ ਸਿੰਘ।
ਬਲਵੰਤ ਸਿੰਘ ਖਾਲਸਾ।
ਹਾਂਜੀ।
ਓਕੇ ਜੀ। ਤੇ ਚਵਾਈ ਨਾ ਉਵੇਂ ਗੱਲ ਆ ਗਈ ਵੀ ਚਵਾਈ ਹੈਗੀ ਆ ਪ੍ਰੋਪਰ
ਜਿਹੜੀ ਚੀਜ਼ ਹੈ ਜੀ ਪੂਰੀ ਮਿਲੂ ਆਪਣੇ ਕੋਲੋਂ।
ਠੀਕ ਹੈ ਜੀ। ਬਾਕੀ ਤੁਹਾਨੂੰ ਬੂਰੀ ਜਿਹੜੀ ਦਿਖਾਈ ਉਹਦੇ ਥੱਲੇ ਵੀ 11 ਬਾਈ ਕਹਿੰਦਾ ਦੁੱਧ 10 ਕਿਲੋ ਤੁਸੀਂ ਮਿਣ ਕੇ ਲਿਜਾ ਸਕਦੇ ਹੋ। ਤੇ ਇੱਧਰ ਵੀ ਤੁਹਾਨੂੰ ਚੋ ਕੇ ਨਹੀਂ ਦਿਖਾ ਸਕਦੇ, ਵੱਡੇ ਸਾਈਜ਼ ਦੀ ਜਿਹੜੀ ਮੱਝ ਤੁਹਾਨੂੰ ਦਿਖਾਈ ਆ 18 ਕਿਲੋ ਦੁੱਧ ਦੀ ਬਾਪੂ ਕਹਿੰਦਾ ਸਮਤਾ ਰੱਖਦੀ ਆ, ਅੱਜ 14 ਕਿਲੋ ਤੁਸੀਂ ਮਿਣ ਕੇ ਲੈ ਜਾਓ। ਆਹ ਉਹਦੀ ਕੱਟੀ ਹੈ ਜੀ, ਠੀਕ ਆ। ਤੇ 8 ਦਿਨਾਂ ਦੀ ਸੂਈ ਥੱਲੇ 14 ਕਿਲੋ ਆ। ਤੇ ਮੇਨ ਤੁਹਾਨੂੰ ਵੀਡੀਓ ਆ ਝੋਟੀ ਦੀ ਦਿਖਾ ਰਿਹਾ। ਦੁੱਧ ਰੈਡੀ ਵਾਲੀ ਹੈ, ਗਾਂਹ ਵਧਾਉਣਾ ਘਟਾਉਣਾ ਤੁਹਾਡੀ ਉਹ ਸਿਰਦਰਦੀ ਹੈ ਜਾਂ ਤੁਹਾਡੀ ਸੇਵਾ, ਹਨਾ ਜੀ?
ਹਾਂਜੀ।
ਐਂਡ ਤਾਈਂ ਦੇਖ ਲਿਓ ਸਾਰੀ ਵੀਡੀਓ, ਕਿਉਂਕਿ ਚਵਾਈ ਵਾਲੀ ਵੀਡੀਓ ਲੰਮੀ ਹੋ ਜਾਂਦੀ ਹੈ ਜੀ ਥੋੜੀ ਜੀ, ਉਸ ਹਿਸਾਬ ਨਾਲ ਜੱਜਮੈਂਟ ਕਰਿਓ। ਚੰਗੇ ਤੋਂ ਚੰਗਾ ਆਪਾਂ ਜਾਨਵਰ ਤੁਹਾਨੂੰ ਕਵਰ ਕਰਕੇ ਦਿੰਦੇ ਰਹੀਏ, ਤੁਹਾਡੀ ਸੇਵਾ 'ਚ ਹਾਜ਼ਰ ਕਰਦੇ ਰਹੀਏ। ਬਾਕੀ ਦੀ ਗੱਲ ਸਾਰੇ ਰੰਗ ਆ ਜੀ ਵੀਡੀਓ ਦੇ ਵਿੱਚ, ਚੰਗੇ ਵੱਡੇ ਦੁੱਧ ਵਾਲੀ ਵੀ ਆ ਤੇ ਸਾਰੀਆਂ ਵੱਡੇ ਦੁੱਧ ਵਾਲੀਆਂ, ਤੇ ਇੱਕ ਤੁਹਾਡੀ ਬੂਰੀ ਦੀ ਜਿਹੜੀ ਹਮੇਸ਼ਾ ਮੰਗ ਰਹਿੰਦੀ ਉਹ ਵੀ ਤੁਹਾਨੂੰ ਅੱਜ ਕਵਰ ਕਰਕੇ ਦਿੱਤੀ ਆ। ਭਲੂਣ ਝੋਟੀ ਮੂੰਹੋਂ ਚਾਰ ਦੰਦ, ਮਗਰ ਮੇਲ ਕਾਫ ਕੱਟਾ ਜੀ। ਤੇ ਪੈਰ ਨਹੀਂ ਪੱਟਿਆ ਜੀ ਹਨਾ ਜਿੱਥੇ ਖੜ ਗਈ
ਨਾ ਜੀ, ਪੈਰ ਨਹੀਂ ਪੱਟਦੀ। ਮਾ ਮੇਰੇ ਹੀ ਹੱਥ ਜੇ ਦੁਖਦੇ ਕਰਕੇ ਮੈਂ ਯਾਰ ਤਾਪ ਜਾ ਚੜ ਕੇ ਹਟਿਆ ਨਾ ਹੁਣ।
ਹਾਂਜੀ, ਊਂ ਵੀ ਜੀ ਨਿੱਤ ਰੂਟੀਨ ਚ ਨਹੀਂ ਚੋਂਦੇ ਆਪਾਂ।
ਹਾਂਜੀ, ਬੁੜੀਆਂ ਚੋਂਦੀਆਂ ਜੀ, ਬੁੜੀਆਂ ਤੁਹਾਨੂੰ ਪਤਾ ਵੀਡੀਓ 'ਚ ਬਹਿੰਦੀਆਂ ਨਹੀਂ।
ਹਾਂਜੀ, ਮੈਂ ਸਮਝ ਗਿਆ ਤੁਹਾਡੀ। ਚਲੋ, ਕਿਉਂਕਿ ਤਸੱਲੀ ਜੀ ਵਾਲਾ ਕੰਮ ਹੋ ਜਾਂਦਾ ਜੀ ਚਵਾਈ ਦਾ ਹਨਾ।
ਜਮਾ ਜੀ ਜਮਾ।
ਬੱਚੇ ਨੂੰ ਆਪਾਂ ਨਹੀਂ ਛੱਡਿਆ, ਥੋੜਾ ਬਹੁਤਾ ਭਾਉਂਦੀ ਪੀ ਗਿਆ ਹੋਵੇ, ਕੋਈ ਐਸੀ ਗੱਲ ਨਹੀਂ ਵੀ ਆਪਾਂ ਬੱਚੇ ਨੂੰ ਬਾਹਲਾ ਦੁੱਧ ਛੱਡਤਾ ਹੋਵੇ ਚੋਂ। ਤੇ ਦੁੱਧ ਵਾਕਈ ਝੋਟੀ ਨੇ ਜਿੰਨਾ ਕੁ ਕਿਹਾ ਮੇਰੇ ਹਿਸਾਬ ਨਾਲ ਤਾਂ ਓਨਾ ਕੁ ਕੱਢ ਕੇ ਮਾਰਿਆ ਹਨਾ।
ਹਾਂਜੀ ਹਾਂਜੀ, ਹਜੇ ਫਰਕ ਵੀ ਬਹੁਤ ਹੈ ਜੀ।
ਹਾਂ, 1.5 ਘੰਟੇ ਦਾ ਇਹ ਜੈਨੂਅਨ ਗੱਲ ਆ ਜੀ, ਜਮਾ ਕੋਈ ਉਵੇਂ ਨਹੀਂ ਹੈਗਾ ਵੀ ਊਂ ਹੀ ਕਹਿਤਾ ਚੱਕ ਕੇ।
2-1.5 ਘੰਟੇ ਦਾ ਫਰਕ ਵੀ ਹੈ। ਨਾ ਜੀ ਨਾ, ਆਪਣੇ ਕੋਲੋਂ ਅਗਲਾ ਟਾਈਮ ਤੇ ਟਾਈਮ ਲੈ ਜੇ ਚੋ ਕੇ।
ਟਾਈਮ ਦਿਖਾਤਾ ਜੀ ਮੈਂ ਮੋਬਾਈਲ ਦੇ ਉੱਤੇ, ਟਾਈਮ ਦਿਖਾਤਾ, ਤਰੀਕ ਬੋਲਤੀ, ਸਾਰਾ ਕੁਝ ਬੋਲਤਾ ਜੀ।
ਆਹ ਦੇਖੋ ਜੀ, ਸਾਫ ਸੁਥਰੀ ਝੋਟੀ ਹੈ ਜੀ। ਬਸ ਚੁਆਈ ਕੰਪਲੀਟ ਹੋਈ ਗਈ ਹੈ ਜੀ।
ਲਓ ਜੀ, ਦੇਖ ਲਓ।
ਓਕੇ ਜੀ, ਚੱਕੋ। ਆ ਦੇਖੋ, ਬਾਲਟੀ ਜਮਾ ਨੇੜੇ ਲਾਤੀ ਜੀ, ਬਾਲਟੀ ਵੀ ਕੋਈ ਐ ਛੋਟੀ ਨਹੀਂ ਹੈਗੀ ਐਡੀ।
ਆ ਜਾਓ ਜੀ।
ਆ ਦੇਖੋ ਜੀ।
ਆਹ ਬਾਲਟੀ ਵੀ ਦਿਖਾ ਦਿਓ ਜੀ, ਕਈ ਵਾਰੀ ਬੰਦਾ ਕਹਿੰਦਾ ਉਹਦੇ ਚ ਨਾ ਕੁਛ ਹੋਵੇ।
ਹਾਂਜੀ, ਇਹ ਗੱਲ ਸਹੀ ਹੈ ਤੁਹਾਡੀ ਜਮਾ। ਕਰ ਲਓ ਲੱਦ ਫਲਾ ਤੈਨੂੰ ਮਿਣ ਦਿਆਂਗੇ ਸਾਹਮਣੇ ਭੈਣ ਭਰਾਵਾਂ ਦੇ। ਅੱਧਾ ਲੀਟਰ ਤੁਸੀਂ ਬੇਸ਼ੱਕ ਦੀ ਝੱਗ ਝੁੱਗ ਦਾ ਆਪੇ ਹੀ ਕੱਟ ਲਿਓ।
ਬਸ ਠੀਕ ਹੈ।
ਸਾਨੂੰ ਕਹਿਣ ਦੀ ਲੋੜ ਹੀ ਨਾ ਪਵੇ ਜੀ।
ਬਸ।
ਇੱਕ, ਦੋ, ਤਿੰਨ, ਚਾਰ, ਪੰਜ।
5.5 ਜੀ। ਜਿਹੜਾ ਆਪਾਂ ਡੂਢ ਘੰਟਾ ਪਹਿਲਾਂ ਚੋਈ ਹੈ, ਓਨਾ ਦੁੱਧ ਹੈ ਜੀ ਆਪਣਾ।
ਓਨਾ ਠੀਕ ਹੈ ਜੀ। ਸਮਝ ਗਏ ਗੱਲ।
5.5 ਕਿਲੋ ਦੁੱਧ ਆਪਣੀ ਝੋਟੀ ਨੇ ਸਹੀ ਕੱਢਿਆ ਹੁਣ।
ਸਹੀ ਦੁੱਧ ਜਾਣੀ 14 ਕਿਲੋ ਮਿਣ ਕੇ।
14 ਕਿਲੋ ਜਦੋਂ ਮਰਜ਼ੀ ਬੰਦਾ ਮਿਣ ਕੇ ਲੈ ਜੇ।
ਓਕੇ ਜੀ, ਤੇ ਪ੍ਰਾਈਜ਼ ਇਹਦਾ ਜੀ?
ਘਾਟਾ ਵਾਧਾ ਉਹ ਫੋਨ ਤੇ ਕਰ ਲਾਂਗੇ ਜੀ, ਜਿਹੜਾ ਮੌਕੇ ਤੇ ਕਰ ਲਾਂਗੇ।
ਮੌਕੇ ਤੇ। ਓਕੇ ਜੀ। ਤੇ ਬਾਕੀ ਤਾਂ ਬਾਈ ਦੀ ਜ਼ਿੰਮੇਵਾਰੀ ਹੈ, ਦੁੱਧ ਜਿੰਨਾ ਦੱਸਿਆ ਓਨਾ ਦੋਨੇ ਟਾਈਮ ਤੁਸੀਂ ਚੋ ਕੇ,
ਹਾਂ, 14 ਕਿਲੋ ਦੁੱਧ ਦੇਵਾਂਗੇ, ਘਟੂ ਵਧੂਗਾ ਉਹਦੇ ਅਸੀਂ ਜ਼ਿੰਮੇਦਾਰ।
ਕਿਉਂਕਿ ਬਾਹਲੇ ਕੁ ਵੇਲੇ ਅਸੀਂ ਉਸ ਵੇਲੇ ਚੋ ਨਹੀਂ ਸਕਦੇ, 7 ਵਜੇ ਆ ਕੇ ਚਵਾ ਨਹੀਂ ਸਕਦੇ, ਵੀਡੀਓ ਨਹੀਂ ਬਣਦੀ, ਬਾਕੀ ਨੰਬਰ ਫੇਰ ਬੋਲ ਦਿਓ ਜੀ।
ਵੀਡੀਓ ਨਹੀਂ ਬਣਦੀ ਜੀ, ਹਨੇਰਾ ਹੋ ਜਾਂਦਾ। 87278 ਜੀ, 16015।
16015।
ਹਾਂਜੀ।
ਤੇ ਕਰ ਲਿਓ ਬਾਈ ਨਾਲ ਸੰਪਰਕ। ਧੰਨਵਾਦ ਜੀ। ਸ਼ਹਿਰ ਬਰਨਾਲਾ।